ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਲੋਅਰ ਮੇਨਲੈਂਡ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਬੱਦਲ ਛਾਏ ਹੋਏ ਨੇ ਤੇ ਮੀਂਹ ਕਣੀ ਵਾਲਾ ਮੌਸਮ ਬਣਿਆ ਹੋਇਆ ਹੈ। ਸਾਰਾ ਹਫਤਾ ਮੀਂਹ ਪੈਣ ਦੀ ਜਿਹੜੀ ਹੈ ਉਹ ਸੰਭਾਵਨਾ ਹੈ ਤੇ ਇਸ ਗੱਲ ਦੀ ਬਹੁਤ ਹਲਕੀ ਸੰਭਾਵਨਾ ਹੈ ਕਿ ਬੱਦਲ ਦੇ ਜ਼ਿਆਦਾਤਰ ਹਿੱਸੇ ਲਈ ਮੈਟਰੋ ਵੈਨਕੂਵਰ ਤੇ ਲਟਕਣ ਵਾਲਾ ਜਿਹੜਾ ਮੌਸਮ ਉਹ ਰਹਿ ਸਕਦਾ ਹੈ, ਕਿਉਂਕਿ ਬਿਹਤਰ ਮੌਕਾ ਹੈ ਕਿ ਇੱਕ ਅਜਿਹਾ ਸਿਸਟਮ ਹੈ ਜੋ ਸ਼ਨੀਵਾਰ ਤੋਂ ਬਾਅਦ ਵਧਣ ਵਾਲਾ ਹੈ। ਵੀਕਐਂਡ ਦੇ ਅੰਤ ਤੱਕ, ਐਤਵਾਰ ਸਵੇਰ ਤੱਕ ਮੀਂਹ ਰੁਕ ਰੁਕ ਕੇ ਪਵੇਗਾ। ਤਾਪਮਾਨ ਇੱਕ ਆਮ ਮੈਟਰੋ ਵੈਨਕੂਵਰ ਤੇ ਗਰਮੀਆਂ ਵਾਂਗ ਜਿਹੜਾ ਮਹਿਸੂਸ ਕਰੇਗਾ, ਜੋ ਅਸੀਂ ਹਾਲ ਹੀ ਦੇ ਵਿੱਚ ਦੇਖਿਆ ਹੈ। ਕਿਹਾ ਜਾ ਰਿਹਾ ਹੈ ਕਿ ਐਤਵਾਰ ਜਿਹੜਾ ਐਤਵਾਰ ਦੇ ਐਂਡ ਤੱਕ ਇਹ ਮੀਂਹ ਰੁਕ ਜਾਏਗਾ ਤੇ ਅਗਲੇ ਹਫਤੇ ਦੇ ਵਿੱਚ ਵੀ ਮੀਂਹ ਪੈਣ ਦੀ ਪੂਰੀ ਸੰਭਾਵਨਾ ਜਤਾਈ ਜਾ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬੱਦਲਵਾਈ ਅਤੇ ਮੌਸਮ ਤਬਦੀਲੀ ਦੇ ਨਾਲ ਬੱਦਲਵਾਈ ਤੇ ਮੌਸਮ ਤਬਦੀਲੀ ਦੇ ਨਾਲ ਅੱਗ ਪ੍ਰਭਾਵਿਤ ਜਿਹੜੇ ਖੇਤਰ ਨੇ, ਉਹਨਾਂ ਦੇ ਵਿੱਚ ਨਮੀ ਆਉਣ ਦੀ ਉਮੀਦ ਹੈ। B C wild fire service ਦਾ ਕਹਿਣਾ ਹੈ ਕਿ ਲਾਈਟਨਿੰਗ ਅਤੇ ਬਾਰਿਸ਼ ਦੇ ਨਾਲ ਸੂਬੇ ਦੇ ਉਹਨਾਂ ਇਲਾਕਿਆਂ ਦੇ ਵਿੱਚ ਕੁਝ ਨਮੀ ਆਉਣ ਦੀ ਉਮੀਦ ਹੈ ਜਿੱਥੇ ਸੈਂਕੜੇ ਅੱਗਾਂ ਬਲ ਰਹੀਆਂ ਨੇ, ਜਿਸ ਦੇ ਵਿੱਚ ਕੁਟੇਨਸ ਦੀ ਭਿਆਨਕ ਅੱਗ ਵੀ ਸ਼ਾਮਿਲ ਹੈ। ਸਰਵਿਸ ਨੇ ਇੱਕ ਅਪਡੇਟ ਦੇ ਵਿੱਚ ਕਿਹਾ ਹੈ ਕਿ ਨਾਰਥ ਈਸਟ ਦੇ ਵਿੱਚ ਰੌਕੀ ਮਾਊਂਟੇਨ ਟ੍ਰੈਂਚ ਦੇ ਨਾਲ-ਨਾਲ ਸਾਊਥ ਈਸਟ ਫਾਇਰ ਸੈਂਟਰ ਨੂੰ ਮੌਸਮ ਦੇ ਨਾਲ ਰਾਹਤ ਮਿਲਣ ਦੀ ਸੰਭਾਵਨਾ ਹੈ। ਦੱਸ ਦੇ ਕਿ ਬੁੱਧਵਾਰ ਤੱਕ ਚਾਰ ਸੌ ਪੰਦਰਾਂ ਐਕਟਿਵ ਵਾਈਲਡ ਫਾਇਰ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਤਰੇਹਠ ਕਾਬੂ ਤੋਂ ਬਾਹਰ ਨੇ ਤੇ ਚਾਰ ਨੂੰ ਵਾਈਲਡ ਫਾਇਰ ਆਫ ਨੋਟ ਵਜੋਂ ਦਰਜ ਕੀਤਾ ਗਿਆ ਹੈ। ਇਸ ਦਾ ਮਤਲਬ ਹੈ ਕਿ ਇਹ ਅੱਗਾਂ ਬਹੁਤ ਜ਼ਿਆਦਾ ਭਿਆਨਕ ਨੇ, ਪਬਲਿਕ ਅਤੇ ਪ੍ਰਾਪਰਟੀਆਂ ਦੇ ਲਈ ਜ਼ਿਆਦਾ ਖਤਰਾ ਹੈ। ਸਾਊਥ ਈਸਟ ਲਗਭਗ ਇੱਕ ਸੌ ਦਸ ਅੱਗਾਂ ਉੱਥੇ ਬਲ ਰਹੀਆਂ ਨੇ, ਜਿਸ ਦੇ ਵਿੱਚ ਕੁਟੇਨੇਜ਼ ਕ੍ਰੀਕ ਦੀ ਅੱਗ ਵੀ ਸ਼ਾਮਿਲ ਹੈ। ਸੈਂਟਰ ਕੁਟੇਨੇ ਦੇ ਖੇਤਰੀ ਡਿਸਟ੍ਰਿਕਟ ਦੇ ਅਨੁਸਾਰ ਇਸ ਅੱਗ ਦੇ ਨਾਲ ਹਾਈਵੇ ਛੇ ਦੇ ਨਾਲ ਲੱਗਦੇ ਘੱਟੋ-ਘੱਟ ਪੰਜ ਘਰ ਅਤੇ ਪੰਦਰਾਂ ਹੋਰ ਜਿਹੜੇ ਸਟਰਕਚਰ ਨੇ ਉਹ ਤਬਾਹ ਹੋ ਗਏ ਨੇ। ਬੀਸੀ ਦੇ ਨਾਰਥ ਈਸਟ ਦੇ ਵਿੱਚ ਸਥਿਤ ਪ੍ਰਿੰਸ ਜਾਰਜ ਫਾਇਰ ਸੈਂਟਰ ਦੇ ਵਿੱਚ ਕਰੀਬ ਇੱਕ ਸੌ ਸੱਤਰ ਅੱਗਾਂ ਜਿਹੜੀਆਂ ਨੇ ਉਹ ਬਲ ਰਹੀਆਂ ਨੇ। ਵਾਈਲਡ ਫਾਇਰ ਸਰਵਿਸ ਦਾ ਕਹਿਣਾ ਹੈ ਕਿ ਪਿਛਲੇ ਸੱਤ ਦਿਨਾਂ ਦੇ ਵਿੱਚ ਸੂਬੇ ਦੇ ਵਿੱਚ ਇੱਕ ਸੌ ਸੱਤਰ ਨਵੀਆਂ ਅੱਗਾਂ ਸ਼ੁਰੂ ਦੇ ਵਿੱਚ ਬਲੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਬਿਆਸੀ ਫੀਸਦੀ ਬਿਜਲੀ ਡਿੱਗਣ ਦੇ ਕਾਰਨ ਸ਼ੁਰੂ ਹੋਈਆਂ ਨੇ। ਦੂਜੇ ਪਾਸੇ ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਮਨੁੱਖੀ ਕਾਰਨ ਕਰਕੇ ਹੋਣ ਵਾਲਾ ਕਲਾਈਮੇਟ ਚੇਂਜ ਹੀਟ ਵੇਵ ਦੀਆਂ ਸੰਭਾਵਨਾਵਾਂ ਵਧਾ ਰਿਹਾ ਹੈ, ਜਿਸ ਕਰਕੇ ਜੰਗਲੀ ਅੱਗ ਤੋਂ ਲੈ ਕੇ ਤੀਬਰ ਤੂਫਾਨਾਂ ਦੇ ਮੌਸਮ ਕਾਫੀ ਖਰਾਬ ਹੋ ਸਕਦਾ ਹੈ। ਨੈਚੁਰਲ ਰਿਸੋਰਸ ਮਿਨਿਸਟਰ ਜੋਨਾਥਨ ਵਿਲਕਿਨਸਨ ਨੇ ਕਿਹਾ ਹੈ ਕਿ ਇਸ ਮਹੀਨੇ ਬੀਸੀ ਤੇ ਮੈਨੀਟੋਬਾ ਦੇ ਵਿੱਚ ਹੋਰ ਜੰਗਲੀ ਅੱਗਾਂ ਹੋਣਗੀਆਂ ਤੇ ਕਲਾਈਮੇਟ ਚੇਂਜ ਤੇਜ਼ੀ ਨਾਲ ਫੜੇਗਾ। ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਹੈ ਕਿ ਵੈਸਟਰਨ ਕੈਨੇਡਾ ਦੇ ਲਈ ਸਾਲ ਦੇ ਇਸ ਸਮੇਂ ਜੰਗਲੀ ਅੱਗਾਂ ਦਾ ਪ੍ਰਭਾਵ ਪਿਛਲੇ ਸਾਲ ਵਾਂਗ ਨਹੀਂ ਹੈ, ਪਰ ਐਲਬਰਟਾ ਅਤੇ ਬੀਸੀ ਦੇ ਵਿੱਚ ਸਥਿਤੀ ਕਾਫੀ ਗੰਭੀਰ ਹੈ। ਸਤੰਬਰ ਦੇ ਵਿੱਚ ਅੱਗ ਦੀ ਗਤੀਵਿਧੀ ਵੀ ਆਮ ਨਾਲੋਂ ਵੱਧ ਹੋਣ ਦੀ ਉਮੀਦ ਹੈ।
ਪਿਛਲੇ ਸਾਲ ਇਸ ਸਮੇਂ ਲਗਭਗ ਨੌਂ ਸੌ ਅੱਗਾਂ ਦੇ ਮੁਕਾਬਲੇ ਦੇਸ਼ ਭਰ ਦੇ ਵਿੱਚ ਚਾਰ ਸੌ ਚੁਹੱਤਰ ਅੱਗਾਂ ਲੱਗੀਆਂ ਨੇ ਅਤੇ ਇੱਕ ਸੌ ਪੰਜਾਹ ਤੋਂ ਵੱਧ ਜੰਗਲੀ ਅੱਗਾਂ ਕੰਟਰੋਲ ਤੋਂ ਬਾਹਰ ਹਨ, ਜਿਨ੍ਹਾਂ ਦੇ ਵਿੱਚ ਜੈਸਪਰ ਦੀ ਅੱਗ ਵੀ ਸ਼ਾਮਿਲ ਹੈ, ਜੋ ਕਿ ਕਾਬੂ ਤੋਂ ਬਾਹਰ ਵਾਲੀ ਸ਼੍ਰੇਣੀ ਦੇ ਵਿੱਚ ਹੈ ਤੇ ਇਸ ਸਾਲ ਤਿੰਨ ਦਸ਼ਮਲਵ ਚਾਰ ਮਿਲੀਅਨ ਹੈਕਟੇਅਰ ਇਲਾਕਾ ਸੁਆਹ ਹੋ ਚੁੱਕਾ ਹੈ। ਇਹ ਖੇਤਰ ਦੇ ਜਲਨ ਦੀ ਪੱਚੀ ਸਾਲ ਦੀ ਔਸਤ ਤੋਂ ਕਿਤੇ ਜ਼ਿਆਦਾ ਹੈ। ਮੂਲ ਨਿਵਾਸੀ ਸੇਵਾਵਾਂ ਦੇ ਮੰਤਰੀ ਦੀ ਪਾਰਲੀਮਾਨੀ ਸਕੱਤਰ ਜੈਨਿਕਾ ਐਟਵਿਨ ਨੇ ਕਿਹਾ ਕਿ ਫਸਟ ਨੇਸ਼ਨਸ ਉਹਨਾਂ ਜੰਗਲੀ ਅੱਗਾਂ ਤੋਂ ਜ਼ਿਆਦਾ ਪ੍ਰਭਾਵਿਤ ਹੈ ਅਤੇ ਉਹਨਾਂ ਦੇ ਅੱਸੀ ਫੀਸਦ ਭਾਈਚਾਰਿਆਂ ਨੂੰ ਖਤਰਾ ਹੈ। ਉਹਨਾਂ ਕਿਹਾ ਕਿ ਇਹ ਇੱਕ ਚੁਣੌਤੀਪੂਰਨ ਗਰਮੀ ਹੈ ਤੇ ਉਹ ਜਾਣਦੇ ਨੇ ਕਿ ਫਸਟ ਨੇਸ਼ਨਸ ਚਿੰਤਤ ਹੈ, ਪਰ ਇੱਕ ਵਾਰ ਵੀ ਫਿਰ ਇਹ ਕਹਿ ਦਈਏ ਕਿ ਕੈਨੇਡਾ ਤੁਹਾਡੇ ਨਾਲ ਖੜਾ ਹੈ ਤੇ ਅਸੀਂ ਜੰਗਲ ਦੀ ਅੱਗ ਤੋਂ ਜਿਹੜਾ ਪਹਿਲਾਂ, ਇਸ ਦੇ ਦੌਰਾਨ, ਇਸ ਦੇ ਬਾਅਦ ਵਿੱਚ ਤੁਹਾਡੇ ਨਾਲ ਹੋਵਾਂਗੇ। ਐਮਰਜੈਂਸੀ ਪ੍ਰੀਪੇਅਰਡਨੈਸ ਮੰਤਰੀ ਹਰਜੀਤ ਸੱਜਣ ਨੇ ਕਿਹਾ ਕਿ ਅਸੀਂ ਤੂਫਾਨਾਂ ਤੇ Canadians ਤੇ ਜਿਹੜੇ ਉਹਨਾਂ ਦੇ ਸੰਭਾਵੀ ਪ੍ਰਭਾਵਾਂ ਦੇ ਉੱਤੇ ਬਹੁਤ ਨਜ਼ਦੀਕੀ ਨਾਲ ਨਜ਼ਰ ਰੱਖ ਰਹੇ ਹਾਂ। ਸੱਜਣ Canadians ਨੂੰ ਇਸ ਸੀਜ਼ਨ ਦੌਰਾਨ ਵੱਡੇ ਨਾਮੀ ਤੂਫਾਨਾਂ ਦੀ ਤਿਆਰੀ ਕਰਨ ਦੇ ਲਈ ਆਖ ਰਹੇ ਨੇ। ਅਮਰੀਕਾ ਦੇ ਨੈਸ਼ਨਲ ਓਸ਼ੀਅਨ ਐਟਮੋਸਫੇਰਿਕ ਐਡਮਿਨਿਸਟ੍ਰੇਸ਼ਨ ਨੇ ਚੌਵੀ ਤੂਫਾਨਾਂ ਦੀ ਭਵਿੱਖਬਾਣੀ ਕੀਤੀ ਹੈ। ਚੱਕਰਵਾਤ ਡੇਬੀ ਤੋਂ ਬਾਅਦ ਦੀਆਂ ਸਥਿਤੀਆਂ ਨੇ ਲੰਘੇ ਸ਼ੁੱਕਰਵਾਰ ਨੂੰ ਦੇਸ਼ ਦੇ ਪੂਰਬੀ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਵਰਾਇਆ, ਜਿਸ ਦੇ ਨਾਲ ਕਈ ਹਿੱਸਿਆਂ ਦੇ ਵਿੱਚ ਹੜ੍ਹ ਵੀ ਆ ਗਿਆ। ਕਿਊਬਿਕ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਮੌਂਟਰੀਅਲ ਦੇ ਵਿੱਚ ਇੱਕ ਸੌ ਪਚੱਤਰ ਮਿਲੀਮੀਟਰ ਤੱਕ ਮੀਂਹ ਪੈਣ ਤੋਂ ਬਾਅਦ ਸੋਮਵਾਰ ਦੁਪਹਿਰ ਨੂੰ ਚੌਦਾਂ ਮਿਊਨਿਸਪੈਲਿਟੀਆਂ ਸਟੇਟ ਆਫ ਐਮਰਜੈਂਸੀ ਹੇਠ ਸਨ। ਤੂਫਾਨ ਦੌਰਾਨ ਲਗਭਗ ਪੰਜ ਸੌ ਪੰਜਾਹ ਹਜ਼ਾਰ ਹਾਈਡਰੋ ਕਿਊਬਿਕ ਦੇ ਗਾਹਕਾਂ ਦੀ ਬਿਜਲੀ ਵੀ ਠੱਪ ਹੋ ਗਈ। ਸੱਜਣ ਨੇ ਕਿਹਾ ਕਿ ਤੁਹਾਡੇ ਕੋਲ ਇੱਕ ਐਮਰਜੈਂਸੀ ਕਿੱਟ ਅਤੇ ਇੱਕ ਪਰਿਵਾਰਕ ਐਮਰਜੈਂਸੀ ਯੋਜਨਾ ਹੋਵੇ ਤੇ ਆਪਣੇ ਘਰ ਨੂੰ ਐਮਰਜੈਂਸੀ ਦੇ ਲਈ ਤਿਆਰ ਕਰੋ, ਕਿਉਂਕਿ ਤੂਫਾਨ ਕੈਨੇਡਾ ਨੂੰ ਪ੍ਰਭਾਵਿਤ ਕਰ ਸਕਦੇ ਨੇ। ਜ਼ਿਆਦਾਤਰ B C ਲੋਕ ਆਪਣੀ ਮੌਜੂਦਾ ਵਿੱਤੀ ਸਥਿਤੀ ਤੋਂ ਅਸੰਤੁਸ਼ਟ ਨੇ ਕਿ ਤਾਜ਼ਾ ਸਰਵੇਖਣ ਦੇ ਵਿੱਚ ਇੱਕ ਤਿਹਾਈ ਤੋਂ ਵੱਧ ਉੱਤਰਦਾਤਾਵਾਂ ਨੇ ਕਿਹਾ ਕਿ ਉਹ ਆਪਣੇ ਕਿਰਾਏ ਜਾਂ ਫਿਰ ਜਿਹੜਾ Mortgage ਹੈ ਉਸ ਦਾ ਭੁਗਤਾਨ ਕਰਨ ਦੀ ਯੋਗ ਦੇ ਲਈ ਚਿੰਤਾ ਕਰਦੇ ਨੇ। ਰਿਸਰਚ ਕੰਪਨੀ ਵੱਲੋਂ ਜਾਰੀ ਕੀਤੇ ਨਤੀਜਿਆਂ ਦੇ ਅਨੁਸਾਰ ਬਵੰਜਾ ਫੀਸਦੀ B C ਵਾਸੀ ਆਪਣੇ ਵਿੱਤ ਤੋਂ ਨਾਖੁਸ਼ ਹੈ। ਸੂਬਾ ਲਗਭਗ ਇਕਵੰਜਾ ਫੀਸਦੀ ਉੱਤਰਦਾਤਾਵਾਂ ਦੀ ਰਾਸ਼ਟਰੀ ਔਸਤਨ ਦੇ ਨਾਲ ਮੇਲ ਖਾਂਦਾ ਹੈ, ਜਿਨ੍ਹਾਂ ਨੇ ਇਹੀ ਭਾਵਨਾ ਦੀ ਰਿਪੋਰਟ ਕੀਤੀ। ਜਨਵਰੀ ਵਿੱਚ ਇਹ ਰਾਸ਼ਟਰੀ ਔਸਤ ਬਿਆਲੀ ਫੀਸਦੀ ਸੀ, ਜੋ ਕਿ ਉਸੇ ਫਰਮ ਦੇ ਪਿਛਲੇ ਸਰਵੇਖਣ ਦੇ ਨਤੀਜਿਆਂ ਅਨੁਸਾਰ ਦੇਸ਼ ਭਰ ਦੇ ਵਿੱਚ ਖਰਾਬ ਆਰਥਿਕ ਮੂਡ ਨੂੰ ਦਰਸਾਉਂਦੀ ਹੈ। ਸੰਭਾਵਤ ਤੌਰ ਤੇ ਕਿਸੇ ਲਈ ਵੀ ਹੈਰਾਨੀ ਦੀ ਗੱਲ ਨਹੀਂ ਹੈ ਕਿ ਇੱਕ ਨਵੇਂ ਪੋਲ ਦੇ ਵਿੱਚ ਪਾਇਆ ਗਿਆ ਕਿ B C ਦੀ ਵੱਧ ਰਹੀ ਗਿਣਤੀ ਆਪਣੇ ਕਿਰਾਏ ਜਾਂ Mortgage ਦੇ ਭੁਗਤਾਨਾਂ ਨੂੰ ਕਵਰ ਕਰਨ ਲਈ ਜ਼ੋਰ ਦੇ ਰਹੀ ਹੈ। ਹਾਲਾਂਕਿ ਵਿਆਜ ਦਰਾਂ ਪਿਛਲੇ ਸਾਲ ਦੀ ਤਰ੍ਹਾਂ ਨਹੀਂ ਵਧ ਰਹੀਆਂ ਨੇ, ਪਰ ਰਹਿਣ ਸਹਿਣ ਦੀ ਲਾਗਤ ਦਾ ਸੰਕਟ ਲੋਕਾਂ ਦੇ ਵਿੱਤ ਤੇ ਦਬਾਅ ਪਾਉਂਦਾ ਹੈ। ਰਿਸਰਚ ਕੰਪਨੀ ਦੇ ਅਨੁਸਾਰ ਸਰਵੇਖਣ ਕੀਤੇ ਗਏ B C ਦੇ ਇੱਕ ਤਿਹਾਈ ਤੋਂ ਵੱਧ ਲੋਕ ਇੱਕ ਚੂੰਡੀ ਵੱਢੇ ਵਰਗਾ ਮਹਿਸੂਸ ਕਰ ਰਹੇ ਨੇ। ਇਸ ਤੋਂ ਇਲਾਵਾ B C ਦੇ ਬਵੰਜਾ ਫੀਸਦੀ ਲੋਕਾਂ ਨੇ ਆਪਣੀ ਮੌਜੂਦਾ ਵਿੱਤੀ ਸਥਿਤੀ ਤੋਂ ਅਸੰਤੁਸ਼ਟ ਮਹਿਸੂਸ ਕਰਨ ਦੀ ਰਿਪੋਰਟ ਕੀਤੀ। ਕੰਪਨੀ ਦੇ ਪ੍ਰਧਾਨ ਮਾਰੀਓ ਕੈਨਸੋਕੇ ਦਾ ਕਹਿਣਾ ਹੈ ਕਿ ਇਹ ਪਹਿਲੀ ਵਾਰ ਹੈ ਜਦੋਂ ਬਹੁਗਿਣਤੀ ਬੀਸੀ ਵਸਨੀਕਾਂ ਤੇ ਕੈਨੇਡੀਅਨਾਂ ਨੇ ਰਿਪੋਰਟ ਕੀਤੀ ਹੈ ਕਿ ਉਹਨਾਂ ਦੇ ਆਪਣੇ ਵਿੱਤ ਓਨੇ ਚੰਗੇ ਨਹੀਂ ਹੈ ਜਿੰਨੇ ਉਹ ਹੋ ਸਕਦੇ ਨੇ। ਉਹਨਾਂ ਕਿਹਾ ਕਿ ਦੋ ਹਜ਼ਾਰ ਅੱਠ ਵਿੱਚ ਗਲੋਬਲ ਵਿੱਤੀ ਸੰਕਟ ਤੋਂ ਬਾਅਦ ਕੀਤੇ ਗਏ ਸਰਵੇਖਣਾਂ ਤੇ ਵਾਪਸ ਜਾ ਕੇ ਸਾਡੇ ਕੋਲ ਕੈਨੇਡੀਅਨਾਂ ਤੇ ਬੀਸੀ ਦਾ ਬਹੁਤ ਘੱਟ ਅਨੁਪਾਤ ਸੀ ਜੋ ਮਹਿਸੂਸ ਕਰਦੇ ਸਨ ਕਿ ਕੈਨੇਡੀਅਨ ਆਰਥਿਕਤਾ ਚੰਗੀ ਤਰ੍ਹਾਂ ਚੱਲ ਰਹੀ ਹੈ, ਪਰ ਸਾਡੇ ਕੋਲ ਅਜੇ ਵੀ ਬਹੁਗਿਣਤੀ ਸੀ ਜੋ ਮਹਿਸੂਸ ਕਰਦੇ ਸਨ ਕਿ ਉਹ ਅੰਤ ਨੂੰ ਪੂਰਾ ਕਰ ਸਕਦੇ ਨੇ, ਬੇਸ਼ੱਕ ਦੁਨੀਆ ਵਿੱਤੀ ਪੱਖ ਤੋਂ ਵੱਖ ਹੋ ਰਹੀ ਹੈ। ਸਾਡੇ ਪਰਿਵਾਰ ਪ੍ਰਭਾਵਿਤ ਨਹੀਂ ਹੋਣਗੇ। ਹੁਣ ਸਾਡੇ ਕੋਲ ਬਹੁਮਤ ਬੀਸੀ ਵਸਨੀਕ ਤੇ ਕੈਨੇਡੀਅਨ ਜੋ ਇਸ ਗੱਲ ਬਾਰੇ ਵਧੇਰੇ ਚਿੰਤਾ ਕਰਨ ਲੱਗੇ ਨੇ ਕਿ ਕੀ ਉਹ ਆਪਣੇ Mortgage ਦਾ ਭੁਗਤਾਨ ਕਰ ਸਕਦੇ ਨੇ ਤੇ ਉਹਨਾਂ ਦੀਆਂ ਜੇਬਾਂ ਤੇ ਉਹਨਾਂ ਦੇ ਆਲੇ ਦੁਆਲੇ ਹੋ ਰਹੀ ਹਰ ਚੀਜ਼ ਦੇ ਅੰਤਮ ਪ੍ਰਭਾਵ ਬਾਰੇ। ਇਹ ਤੱਥ ਕਿ ਸਾਡੇ ਕੋਲ ਇਹ ਮਹਿੰਗਾਈ ਦਬਾਅ ਜਾਰੀ ਹੈ, ਭਵਿੱਖ ਵਿੱਚ ਉੱਚੀਆਂ ਕੀਮਤਾਂ ਦੀ ਉਮੀਦ ਕਰਨਾ ਸਾਨੂੰ ਇਸ ਬਾਰੇ ਵਧੇਰੇ ਚਿੰਤਤ ਕਰ ਰਿਹਾ ਹੈ ਕਿ ਕੀ ਅਸੀਂ ਆਪਣੀਆਂ ਰਿਹਾਇਸ਼ੀ ਵਚਨਬੱਧਤਾਵਾਂ ਨੂੰ ਪੂਰਾ ਕਰਨ ਦੇ ਯੋਗ ਹੋਵਾਂਗੇ। ਕੈਨਸੋਕੇ ਦਾ ਕਹਿਣਾ ਹੈ ਕਿ ਮਹਿੰਗਾਈ ਤੇ ਆਰਥਿਕ ਪ੍ਰਬੰਧਨ ਨਾਲ ਸੰਬੰਧਿਤ ਚਿੰਤਾਵਾਂ ਪਿਛਲੇ ਕੁਝ ਮਹੀਨਿਆਂ ਤੋਂ ਵੱਧ ਰਹੀਆਂ ਨੇ। ਬੀਸੀ ਵਰਗੇ ਸੂਬੇ ਲਈ, ਜਿੱਥੇ ਰਿਹਾਇਸ਼ ਕੁਝ ਸਾਲਾਂ ਤੋਂ ਨੰਬਰ ਇੱਕ ਮੁੱਦਾ ਰਿਹਾ ਹੈ, ਇਹ ਯਕੀਨੀ ਤੌਰ ਤੇ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ। ਸਾਡੇ ਕੋਲ ਵਸਨੀਕਾਂ ਦਾ ਇੱਕ ਮਹੱਤਵਪੂਰਨ ਅਨੁਪਾਤ ਹੈ ਜੋ ਇਹ ਯਕੀਨੀ ਬਣਾਉਣ ਲਈ ਚਿੰਤਤ ਹੈ ਕਿ ਉਹ ਆਪਣੇ Mortgage ਜਾਂ ਕਿਰਾਏ ਦਾ ਭੁਗਤਾਨ ਕਰ ਸਕਦੇ ਨੇ, ਜੋ ਕਿ ਦੇਸ਼ ਦੇ ਕੁਝ ਹੋਰ ਹਿੱਸਿਆਂ ਵਿੱਚ ਬਹੁਤ ਜ਼ਿਆਦਾ ਹੈ। ਕੁੱਲ ਮਿਲਾ ਕੇ ਰਿਸਰਚ ਕੰਪਨੀ ਨੇ ਪਾਇਆ ਕਿ ਸਰਵੇਖਣ ਕੀਤੇ ਗਏ ਕੈਨੇਡੀਅਨਾਂ ਵਿੱਚੋਂ ਸਿਰਫ ਛਿਆਲੀ ਫੀਸਦੀ ਨੇ ਇਸ ਵੇਲੇ ਆਪਣੀ ਨਿੱਜੀ ਵਿੱਤ ਨੂੰ ਵਧੀਆ ਜਾਂ ਚੰਗਾ ਦੱਸਿਆ। ਐਲਬਰਟਾ ਵਿੱਚ ਇਕਾਹਠ ਫੀਸਦੀ ਲੋਕ ਅਸੰਤੁਸ਼ਟ ਸਨ ਅਤੇ ਇਕਵੰਜਾ ਫੀਸਦੀ ਓਨਟਾਰੀਓ, ਕਿਊਬੇਕਰ ਤੇ ਐਟਲਾਂਟਿਕ ਕੈਨੇਡੀਅਨਾਂ ਦੇ ਵਿੱਚੋਂ ਹਰੇਕ ਨੇ ਇਹੀ ਕਿਹਾ। ਦੂਜੇ ਪਾਸੇ ਸਸਕੈਚੁਅਨ ਤੇ ਮੈਨੀਟੋਬਾ ਦੇ ਵਿੱਚ ਉੱਤਰਦਾਤਾਵਾਂ ਨੇ ਸਭ ਤੋਂ ਘੱਟ ਆਰਥਿਕ ਤਣਾਅ ਹੋਣ ਦੀ ਰਿਪੋਰਟ ਕੀਤੀ, ਜੋ ਰਾਸ਼ਟਰੀ ਔਸਤ ਨਾਲੋਂ ਲਗਭਗ ਦਸ ਫੀਸਦੀ ਘੱਟ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਇੱਕ ਵਪਾਰਕ ਵਕਾਲਤ ਸਮੂਹ ਦੇ ਅਨੁਸਾਰ ਸਿਟੀ ਆਫ ਵੈਨਕੂਵਰ the sidewalk patio permit ਪ੍ਰਕਿਰਿਆ ਪੱਛਮੀ ਕੈਨੇਡਾ ਦੇ ਵਿੱਚ ਸਭ ਤੋਂ ਮਹਿੰਗੀ ਹੈ। Canadian Federation of Independent Business ਦਾ ਕਹਿਣਾ ਹੈ ਕਿ ਵੈਨਕੂਵਰ ਦੇ ਵਿੱਚ ਪਹਿਲੀ ਵਾਰ ਸਾਈਡਵਾਕ ਪੈਟੀਓ ਦੀ ਮੰਗ ਕਰਨ ਵਾਲੇ ਕਾਰੋਬਾਰ ਡਾਲਰ ਜਿਹੜੇ ਨੇ ਉਹ ਚੌਦਾਂ ਸੌ ਇਕਵੰਜਾ ਤੱਕ ਆਪਣੇ ਆਪ ਨੂੰ ਪਾ ਸਕਦੇ ਨੇ। ਸਮੂਹ ਨੇ ਇਸ ਦੀ ਤੁਲਨਾ ਵਿਨੀਪੈਗ ਤੇ ਸਸਕਾਟੂਨ ਦੇ ਨਾਲ ਕੀਤੀ ਹੈ, ਜਿਨ੍ਹਾਂ ਨੇ ਸਾਈਡਵਾਕ ਪੈਟੀਓ ਪਰਮਿਟ ਪੂਰੀ ਤਰ੍ਹਾਂ ਮੁਫਤ ਕਰ ਦਿੱਤਾ। ਕੈਲਗਰੀ ਦੇ ਵਿੱਚ ਪਹਿਲੀ ਵਾਰ ਪਰਮਿਟ ਡਾਲਰ ਇੱਕ ਸੌ ਸੋਲਾਂ ਹੈ, ਜਦੋਂ ਕਿ ਐਡਮਿੰਟਨ ਦੇ ਵਿੱਚ ਇਸ ਦੀ ਕੀਮਤ ਡਾਲਰ ਚਾਰ ਸੌ ਤੋਂ ਵੱਧ ਹੈ। ਇੱਥੋਂ ਤੱਕ ਕਿ ਟੋਰਾਂਟੋ ਵੀ ਸਸਤਾ ਹੈ, ਲਗਭਗ ਨੌਂ ਸੌ ਦੇ ਕਰੀਬ ਹੈ। ਉੱਚ ਲਾਗਤਾਂ ਦੇ ਨਾਲ ਵੈਨਕੂਵਰ ਪਰਮਿਟ ਪ੍ਰੋਸੈਸਿੰਗ ਸਮੇਂ ਦੇ ਵਿੱਚ ਹੋਰ ਅਧਿਕਾਰ ਖੇਤਰਾਂ ਤੋਂ ਪਿੱਛੇ ਹੈ। ਸਮੂਹ ਨੇ ਕਿਹਾ, ਵੈਨਕੂਵਰ ਦੇ ਵਿੱਚ ਪਰਮਿਟਾਂ ਦੇ ਵਿੱਚ ਚਾਰ ਹਫ਼ਤਿਆਂ ਤੱਕ ਦਾ ਸਮਾਂ ਲੱਗਦਾ ਹੈ, ਵਿਨੀਪੈਗ ਦੇ ਮੁਕਾਬਲੇ ਜਿੱਥੇ ਉਹ ਇੱਕ ਦਿਨ ਦੇ ਵਿੱਚ ਬਦਲ ਜਾਂਦੇ ਨੇ। ਕਾਰੋਬਾਰੀ ਕਹਿੰਦੇ ਨੇ ਕਿ ਉਹ ਉਹ ਚੀਜ਼ ਹੈ ਜੋ ਟੇਬਲ ਦੇ ਅੰਤ ਦੇ ਵਿੱਚ ਆਵੇਗੀ ਤੇ ਸਾਡੇ ਮੁਨਾਫੇ ਖੋਹ ਲਵੇਗੀ। ਕਾਬਿਲੇ ਗੌਰ ਹੈ ਕਿ ਇਸ ਦੇ ਤਿੰਨ ਟੇਬਲ ਗਰਮੀਆਂ ਦੇ ਪੈਟੀਓ ਦੇ ਲਈ ਲਗਭਗ ਡਾਲਰ ਚਾਰ ਸੌ ਦਾ ਭੁਗਤਾਨ ਕਰਦੇ ਨੇ। ਵੈਨਕੂਵਰ ਦੇ ਸਟਰੀਟ ਯੂਜ਼ ਮੈਨੇਜਮੈਂਟ ਦੇ ਐਸੋਸੀਏਟ ਡਾਇਰੈਕਟਰ ਡੈਨੀਅਲ ਵਿਲੀ ਨੇ ਕਿਹਾ ਹੈ ਕਿ ਸ਼ਹਿਰ ਮੌਜੂਦਾ ਸਮੇਂ ਦੇ ਵਿੱਚ ਪਰਮਿਟ ਫੀਸਾਂ ਦੇ ਉੱਤੇ ਡਿਜ਼ਾਈਨ ਤੇ ਪਹੁੰਚ ਯੋਗਤਾ ਦਿਸ਼ਾ ਨਿਰਦੇਸ਼ਾਂ ਸਮੇਤ ਆਪਣੇ ਪੈਟੀਓ ਪ੍ਰੋਗਰਾਮ ਦੀ ਸਮੀਖਿਆ ਵੀ ਕਰ ਰਿਹਾ ਹੈ। ਸਮੀਖਿਆ ਅਗਲੇ ਸਾਲਾਂ ਦੇ ਸ਼ੁਰੂ ਦੇ ਵਿੱਚ ਸੰਭਵ ਤਬਦੀਲੀਆਂ ਦੇ ਨਾਲ ਇਸ ਸਾਲ ਦੇ ਅਖੀਰ ਦੇ ਵਿੱਚ ਕੌਂਸਲ ਦੇ ਕੋਲ ਜਾਵੇਗੀ। City of Vancouver patio programme ਦੀ ਚੱਲ ਰਹੀ ਸਮੀਖਿਆ ਦੇ ਹਿੱਸੇ ਵਜੋਂ ਸਟਾਫ ਨੇ ਇੱਕੀ ਕੈਨੇਡੀਅਨ ਮਿਊਨਿਸਪੈਲਿਟੀਆਂ ਦੇ ਵਿੱਚ ਪੈਟੀਓ ਪਰਮਿਟ ਫੀਸਾਂ ਦੀ ਸਮੀਖਿਆ ਕੀਤੀ, ਜਿਸ ਦੇ ਵਿੱਚ ਮੈਟਰੋ ਵੈਨਕੂਵਰ ਦੇ ਵਿੱਚ ਦਸ ਤੇ ਕੈਨੇਡਾ ਭਰ ਦੇ ਵਿੱਚ ਪੀਅਰ ਮਿਊਨਿਸਪੈਲਿਟੀਆਂ ਦੇ ਵਿੱਚ ਗਿਆਰਾਂ ਹੈ। ਖੇਤਰ ਦੇ ਬਾਹਰ ਕੈਨੇਡਾ ਭਰ ਦੀਆਂ ਪੀਅਰ ਮਿਊਨਿਸਪੈਲਿਟੀਆਂ ਦੇ ਨਾਲ ਤੁਲਨਾਤਮਕ ਪੈਮਾਨੇ ਦੇ ਪੈਟੀਓ ਪ੍ਰੋਗਰਾਮ, ਜਿਵੇਂ ਕਿ ਮੌਂਟਰੀਅਲ, ਟੋਰਾਂਟੋ ਤੇ ਕੈਲਗਰੀ ਦੇ ਕੋਲ ਇੱਕ ਸਮਾਨ ਜਾਂ ਵੱਧ ਪਰਮਿਟ ਫੀਸਾਂ ਨੇ। ਸਿਟੀ ਦੇ ਅਨੁਸਾਰ ਵੈਨਕੂਵਰ ਦੇ ਵਿੱਚ ਤਿੰਨ ਸੌ ਛੱਬੀ ਬਰੂਅਰੀਜ਼, ਰੈਸਟੋਰੈਂਟ ਅਤੇ ਕੈਫੇ ਇੱਕ ਸਾਲ ਭਰ ਸਾਈਡ ਵਾਕ ਪੈਟੀਓ ਚਲਾਉਂਦੇ ਨੇ, ਜਦੋਂ ਕਿ ਹੋਰ ਦੋ ਸੌ ਅਠੱਤੀ ਇੱਕ ਗਰਮੀਆਂ ਦੇ ਲਈ ਹੀ ਸਥਾਪਿਤ ਕਰਦੇ ਨੇ। ਜੇਕਰ ਤੁਸੀਂ B C ਦੇ ਵਿੱਚ ਹੌਲੀ ਹੋ ਰਹੀ ਰੀਅਲ ਏਸਟੇਟ ਮਾਰਕੀਟ ਤੇ ਪੂੰਜੀ ਲਗਾਉਣ ਦੀ ਉਮੀਦ ਕਰਦੇ ਹੋ, ਤਾਂ ਇੱਕ ਅਲੱਗ ਘਰ ਖਰੀਦੋ ਤੇ ਨਵੇਂ ਸੰਕੇਤ ਸੁਝਾਅ ਦਿੰਦੇ ਨੇ ਕਿ ਇਹ ਮੌਕਾ ਤੁਸੀਂ ਜਿਹੜਾ ਵਧੀਆ ਸੀ ਉਹ ਗਵਾ ਦਿੱਤਾ। ਰੀਅਲ ਏਸਟੇਟ ਦਿੱਗਜ ਰੀਮੈਕਸ ਦੀ ਨਵੀਂ ਰਿਪੋਰਟ ਸੁਝਾਅ ਦਿੰਦੀ ਹੈ ਕਿ ਵੱਖ-ਵੱਖ ਘਰਾਂ ਦੀਆਂ ਕੀਮਤਾਂ ਵੱਧ ਰਹੀਆਂ ਨੇ ਤੇ ਇਹ ਬੋਰਡ ਦੇ ਪਾਰ ਹੈ। ਵੈਨਕੂਵਰ ਤੇ ਫਰੇਜ਼ਰ ਵੈਲੀ ਵਿਖੇ ਜਿਹੜੇ ਬੋਵਨ ਆਈਲੈਂਡ ਦੋ ਹਜ਼ਾਰ ਚੌਵੀ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਕੀਮਤਾਂ ਤੇ ਵਿਕਰੀ ਦੇ ਵਿੱਚ ਵਾਧਾ ਦਰਸਾਉਂਦੇ ਹੋਏ ਜੇਬਾਂ ਤੇ ਵੀ ਇਸ ਦਾ ਅਸਰ ਹੋਣ ਦੀ ਗੱਲ ਕਹਿ ਰਹੇ ਨੇ। ਲੋਅਰ ਮੇਨਲੈਂਡ ਤੇ ਸਮੁੰਦਰੀ ਸੀ ਟੂ ਸਕਾਈ ਤੇ ਆਲੇ ਦੁਆਲੇ ਲਗਭਗ ਵੀਹ ਭਾਈਚਾਰਿਆਂ ਤੇ ਖੇਤਰਾਂ ਨੂੰ ਦੇਖਦੇ ਹੋਏ ਇਹ ਨਤੀਜੇ ਇਕਸਾਰ ਸਨ। ਕੀਮਤਾਂ ਪਹਿਲੀ ਵਾਰ ਕਰਨ ਵਾਲਿਆਂ ਨੂੰ ਮਾਰਕੀਟ ਤੋਂ ਬਾਹਰ ਰੱਖ ਰਹੀਆਂ ਨੇ, ਜਦੋਂ ਕਿ ਨਿਵੇਸ਼ਕ ਤੇ ਉਹ ਜੋ ਪਹਿਲਾਂ ਹੀ ਮਾਰਕੀਟ ਦੇ ਵਿੱਚ ਨੇ, ਵੱਡੀਆਂ ਥਾਵਾਂ ਦੇ ਉੱਤੇ ਜਾਣ ਜਾਂ ਆਕਾਰ ਘਟਾਉਣ ਲਈ ਜ਼ਿੰਮੇਵਾਰ ਸਨ। ਰੀਕ੍ਰੀਏਸ਼ਨਲ ਭਾਈਚਾਰਿਆਂ ਨੂੰ ਗ੍ਰੇਟਰ ਵੈਨਕੂਵਰ ਦੇ ਵਿੱਚ ਚੋਟੀ ਦੇ ਬਾਜ਼ਾਰਾਂ ਵਿੱਚ ਦਰਸਾਇਆ ਜਾਂਦਾ ਹੈ। ਰੀਮੈਕਸ ਕੈਨੇਡਾ ਦੇ ਪ੍ਰਧਾਨ ਕ੍ਰਿਸਟੋਫਰ ਅਲੈਗਜ਼ੈਂਡਰ ਨੇ ਦੱਸਿਆ ਹੈ ਕਿ ਸਨਸ਼ਾਈਨ ਕੋਸਟ ਤੇ ਸਕੁਐਮਿਸ਼ ਕੋਸਟ ਤੇ ਸਕੁਐਮਿਸ਼ ਵਰਗੇ ਖੇਤਰ ਖਾਸ ਤੌਰ ਤੇ ਹਾਲ ਹੀ ਦੇ ਸਾਲਾਂ ਵਿੱਚ ਮਜ਼ਬੂਤ ਉਭਾਰ ਦਾ ਅਨੁਭਵ ਕਰ ਰਹੇ ਨੇ, ਜੋ ਕਿ ਸਾਰੀ ਜੀਵਨ ਸ਼ੈਲੀ ਦੁਆਰਾ ਜੁੜਿਆ ਹੈ। ਘਰਾਂ ਦੀ ਵਿਕਰੀ ਦੀਆਂ ਸਭ ਤੋਂ ਤੇਜ਼ ਵਾਧਾ ਦੇਖਣ ਵਾਲੇ ਸਥਾਨਾਂ ਦੇ ਵਿੱਚ ਸਕੁਐਮਿਸ਼ ਤੇ ਬਰਨਬੀ ਹੈ। ਉਹ ਦੋ ਹਜ਼ਾਰ ਚੌਵੀ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਕ੍ਰਮਵਾਰ ਚੌਦਾਂ ਤੇ ਦਸ ਫੀਸਦੀ ਤੋਂ ਵਧੇ ਨੇ। ਇੱਕ ਵੱਖਰੇ ਘਰ ਲਈ ਸਕੁਐਮਿਸ਼ ਦੇ ਔਸਤ ਮੁੱਲ ਹੁਣ ਡਾਲਰ ਇੱਕ ਦਸ਼ਮਲਵ ਸਤਵੰਜਾ ਮਿਲੀਅਨ ਹੈ, ਬਰਨਬੀ ਦਾ ਦੋ ਦਸ਼ਮਲਵ ਸੋਲਾਂ ਮਿਲੀਅਨ ਹੈ। ਸੇਂਟ ਜੌਨਸ ਦੇ ਵਿੱਚ ਰੇਸਿਜ਼ਮ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੇ ਇੱਕ ਵਾਰ ਮੁੜ ਤੋਂ ਇਮੀਗ੍ਰੈਂਟਸ ਕਮਿਊਨਿਟੀ ਦੇ ਵਿੱਚ ਚਿੰਤਾਵਾਂ ਵਧਾ ਦਿੱਤੀਆਂ ਨੇ, ਜਿਸ ਦੇ ਨਾਲ ਇੱਥੇ ਰਹਿ ਰਹੇ ਇੰਟਰਨੈਸ਼ਨਲ ਸਟੂਡੈਂਟਸ ਦੇ ਵਿੱਚ ਡਰ ਬਹੁਤ ਜ਼ਿਆਦਾ ਵਧਿਆ ਹੈ। ਦਰਅਸਲ ਇੱਕੀ ਸਾਲਾ ਤਰਨਪ੍ਰੀਤ ਸਿੰਘ ਆਪਣੇ ਦੋਸਤਾਂ ਦੇ ਨਾਲ ਸਨਸ਼ਾਈਨ ਰੋਟਰੀ ਪਾਰਕ ਵਿਖੇ ਗਿਆ ਸੀ, ਜਿੱਥੇ ਇੱਕ ਵਿਅਕਤੀ ਵੱਲੋਂ ਉਸ ਦੇ ਉੱਤੇ ਕਮੈਂਟ ਕੀਤੇ ਗਏ, ਭੱਦੀ ਸ਼ਬਦਾਵਲੀ ਬੋਲੀ ਗਈ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ, ਜਿਸ ਦੇ ਬਾਅਦ ਉਸ ਦੇ ਵੱਲੋਂ ਤਮਾਮ ਸਟੂਡੈਂਟਸ ਨੂੰ ਸਾਵਧਾਨ ਰਹਿਣ ਦੇ ਲਈ ਆਖਿਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਉਹ ਪਾਰਕ ਦੇ ਵਿੱਚ ਬੈਠੇ ਸਨ ਤਾਂ ਇੱਕ ਵਾਈਟ ਮੈਨ ਆਪਣੇ ਡੌਗ ਦੇ ਨਾਲ ਉੱਥੇ ਗੁਜ਼ਰਿਆ ਤੇ ਉਸਨੇ ਕਿਹਾ ਕਿ ਉਹ ਤਿੰਨਾਂ ਨੂੰ ਪਾਣੀ ਦੇ ਵਿੱਚ ਡੁਬੋਣਾ ਚਾਹੁੰਦਾ ਹੈ, ਜਿਸ ਦੇ ਬਾਅਦ ਉਹ ਟ੍ਰੇਲ ਦੇ ਉੱਤੇ ਜਿਹੜੇ ਉਹ ਤਰਨ ਲੱਗ ਤੁਰਨ ਲੱਗੇ ਅਤੇ ਪਾਰਕ ਤੋਂ ਬਾਹਰ ਜਾਣਾ ਚਾਹੁੰਦੇ ਸਨ, ਪਰ ਉਸੇ ਸਮੇਂ ਉਹ ਵਿਅਕਤੀ ਵਾਪਸ ਆਇਆ ਅਤੇ ਤਰਨਪ੍ਰੀਤ ਸਿੰਘ ਨੇ ਕਿਹਾ ਕਿ ਉਹ ਉਹਨਾਂ ਨੂੰ ਪਰੇਸ਼ਾਨ ਕਿਉਂ ਕਰ ਰਿਹਾ ਹੈ। ਇਸ ਸਮੇਂ ਵੀ ਵੀਡੀਓ ਤੇ ਆਡੀਓ ਮੋਬਾਈਲ ਦੇ ਵਿੱਚ ਕੈਪਚਰ ਵੀ ਕੀਤੀ ਗਈ ਹੈ, ਜਿਸ ਦੇ ਵਿੱਚ ਰੇਸਿਸਟ ਵਿਅਕਤੀ ਭੱਦੀ ਸ਼ਬਦਾਵਲੀ ਬੋਲਦਾ ਦਿਖਾਈ ਦੇ ਰਿਹਾ ਹੈ। ਉਸਨੇ ਕਿਹਾ ਕਿ ਮੈਂ ਤੁਹਾਨੂੰ ਨਫ਼ਰਤ ਕਰਦਾ, ਤੁਸੀਂ ਸਾਰਾ ਮੁਲਕ ਦੱਬ ਲਿਆ ਹੈ ਅਤੇ ਤੁਸੀਂ ਮੈਨੂੰ ਕਦੇ ਅਫਗਾਨਿਸਤਾਨ, ਪਾਕਿਸਤਾਨ ਜਾਂ ਈਰਾਨ ਦੇ ਵਿੱਚ ਦੇਖਿਆ ਹੈ। ਤਾਂ ਤਰਨਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਦਾ ਸਬੰਧ ਭਾਰਤ ਦੇ ਨਾਲ ਹੈ, ਤਾਂ ਉਸਨੇ ਜਿਹੜਾ ਉਹ ਸੇਮ ਸ਼ਿਟ ਡਿਫਰੈਂਟ ਪਾਇਲ ਵਰਗੇ ਸ਼ਬਦ ਵਰਤੇ। ਆਦਮੀ ਨੇ ਕਿਹਾ ਕਿ ਤੁਸੀਂ ਕੈਨੇਡੀਅਨ ਸਰਕਾਰ ਤੋਂ ਪੈਸਾ ਲੈ ਰਹੇ ਹੋ, ਜਿਸ ਨੇ ਤਰਨਪ੍ਰੀਤ ਸਿੰਘ ਨੇ ਕਿਹਾ ਕਿ ਉਹ ਚਾਲੀ ਹਜ਼ਾਰ ਡਾਲਰ ਫੀਸ ਅਦਾ ਕਰਕੇ ਇੱਥੇ ਪੜ੍ਹਨ ਲਈ ਆਏ ਨੇ। ਇਸ ਪੂਰੀ ਘਟਨਾ ਤੋਂ ਬਾਅਦ ਤਰਨਪ੍ਰੀਤ ਸਿੰਘ ਅਤੇ ਉਸਦੇ ਸਾਥੀ ਟਿਮ ਹਾਟਨ ਚਲੇ ਗਏ ਤੇ ਉੱਥੇ ਬੈਠੇ ਇਸ ਘਟਨਾ ਦਾ ਇਸ ਤਰ੍ਹਾਂ ਜਿਹੜਾ ਉਹ ਅਸਰ ਪਿਆ ਕਿ ਉਹ ਉਸ ਰਾਤ ਖਾਣਾ ਤੱਕ ਨਹੀਂ ਉਹਨਾਂ ਨੇ ਖਾਧਾ ਤੇ ਕਾਫੀ ਜ਼ਿਆਦਾ ਡਰ ਗਏ। ਹੇਟ ਕ੍ਰਾਈਮ ਦੇ ਵਿਰੁੱਧ ਆਵਾਜ਼ ਚੁੱਕਣ ਵਾਲੀ ਐਡਵੋਕੇਟ ਸੋਬੀਆ ਸ਼ੇਖ ਨੇ ਕਿਹਾ ਹੈ ਕਿ ਕਿਸੇ ਵੀ ਕਿਸਮ ਦੇ ਹੇਟ ਕ੍ਰਾਈਮ ਦੀ ਰਿਪੋਰਟ ਜ਼ਰੂਰ ਕਰਨੀ ਚਾਹੀਦੀ ਹੈ। ਸ਼ੇਖ, ਜੋ ਕਿ ਐਂਟੀ ਰੇਸਿਜ਼ਮ ਕੋਲੀਸ਼ਨ ਦੀ ਕੋ ਚੇਅਰ ਵੀ ਹੈ, ਜਿਨ੍ਹਾਂ ਆਖਿਆ ਕਿ ਇਸ ਤਰ੍ਹਾਂ ਦੇ ਮਾਮਲੇ ਆਮ ਵਰਤਦੇ ਨੇ ਪਰ ਪਬਲਿਕ ਦੇ ਸਾਹਮਣੇ ਨਹੀਂ ਆਉਂਦੇ ਨੇ ਅਤੇ ਦੋ ਹਜ਼ਾਰ ਉੱਨੀ ਤੋਂ ਬਾਅਦ ਹੇਟ ਕ੍ਰਾਈਮ ਦੀਆਂ ਘਟਨਾਵਾਂ ਤਿੱਗਣੀਆਂ ਹੋ ਗਈਆਂ ਨੇ ਤੇ ਜ਼ਿਆਦਾਤਰ ਅਜਿਹੀਆਂ ਨੇ ਜਿਨ੍ਹਾਂ ਨੂੰ ਰਿਪੋਰਟ ਨਹੀਂ ਕਰਵਾਇਆ ਗਿਆ, ਕਿਉਂਕਿ ਲੋਕ ਜਿਹੜੇ ਨੇ ਉਹ ਜਸਟਿਸ ਸਿਸਟਮ ਦੇ ਵਿੱਚ ਜਾਣ ਤੋਂ ਡਰਦੇ ਨੇ ਤੇ ਉਹਨਾਂ ਨੂੰ ਲੱਗਦਾ ਹੈ ਕਿ ਅਜਿਹਾ ਕਰਨ ਦੇ ਨਾਲ ਭਵਿੱਖ ਵਿੱਚ ਅਜਿਹਾ ਦੁਬਾਰਾ ਵਾਪਰ ਸਕਦਾ ਹੈ। ਪਰ ਜ਼ਰੂਰੀ ਹੈ ਕਿ ਸਿਸਟਮ ਦੇ ਵਿੱਚ ਭਰੋਸਾ ਬਣਾਇਆ ਜਾਵੇ ਤੇ ਲੋਕ ਇਸ ਤਰ੍ਹਾਂ ਦੇ ਮਾਮਲਿਆਂ ਨੂੰ ਰਿਪੋਰਟ ਕਰਵਾਉਣ। ਤਰਨਪ੍ਰੀਤ ਸਿੰਘ ਪਹਿਲਾਂ ਟੋਰਾਂਟੋ ਦੇ ਵਿੱਚ ਆਇਆ ਸੀ, ਪਰ ਬਾਅਦ ਦੇ ਵਿੱਚ ਸੈਂਟ ਜੋਨਸ ਪੜ੍ਹਨ ਅਤੇ ਕੰਮ ਦੇ ਲਈ ਮੂਵ ਹੋਇਆ। ਉਸਨੇ ਕਿਹਾ ਕਿ ਇਹ ਪਹਿਲਾ ਰੇਸ਼ੀਅਲ ਅਟੈਕ ਉਸ ਤੇ ਕੈਨੇਡਾ ਦੇ ਵਿੱਚ ਹੋਇਆ, ਜਿਸ ਨੂੰ ਉਹ ਆਪਣਾ ਦੂਜਾ ਘਰ ਮੰਨਦਾ ਹੈ ਤੇ ਉਹ ਡਰ ਰਿਹਾ ਹੈ ਕਿ ਕੀ ਇਹ ਜਗ੍ਹਾ ਉਸ ਦੇ ਲਈ ਸੇਫ ਹੈ, ਜਿੱਥੇ ਇੱਕ ਦਿਨ ਉਸ ਦੇ ਮਾਪੇ ਅਤੇ ਭੈਣਾਂ ਨੇ ਵੀ ਆਉਣਾ ਹੈ। ਉਸ ਦੇ ਦੋਸਤਾਂ ਦੇ ਵੱਲੋਂ ਬੇਸ਼ੱਕ ਅਜਿਹਾ ਵਾਪਰਨ ਸੰਬੰਧੀ ਆਗਾਹ ਜਿਹੜਾ ਕੀਤਾ ਗਿਆ ਸੀ, ਪਰ ਉਸਨੇ ਕਦੇ ਸੋਚਿਆ ਨਹੀਂ ਸੀ ਕਿ ਅਜਿਹਾ ਵਾਪਰ ਵੀ ਸਕਦਾ ਹੈ ਤੇ ਦੋ ਸਾਲਾਂ ਦੇ ਵਿੱਚ ਕਦੇ ਵੀ ਉਸ ਨੂੰ ਆਪਣੇ ਘਰ ਦੀ ਇੰਨੀ ਯਾਦ ਨਹੀਂ ਆਈ ਜਿੰਨੀ ਇਸ ਮਾਮਲੇ ਤੇ ਵਾਪਰਨ ਤੋਂ ਬਾਅਦ ਆ ਰਹੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਫਰਜ਼ੀ ਤਸਵੀਰਾਂ ਬਣਾ ਕੇ ਸ਼ੇਅਰ ਕੀਤੀਆਂ ਗਈਆਂ, ਜੋ ਕਿ ਸਰਾਸਰ ਝੂਠੀਆਂ ਸਨ। ਅਜਿਹੇ ਮਾਮਲਿਆਂ ਨੂੰ ਰੋਕਣ ਦੇ ਲਈ ਸਰਕਾਰਾਂ ਨੂੰ ਕਦਮ ਚੁੱਕਣੇ ਚਾਹੀਦੇ ਨੇ। Westjet ਦਾ ਕਹਿਣਾ ਹੈ ਕਿ ਉਹ ਪਿਛਲੇ ਹਫ਼ਤੇ ਕੈਲਗਰੀ ਦੇ ਗੜੇਮਾਰੀ ਨਾਲ ਜਹਾਜ਼ਾਂ ਦੇ ਨੁਕਸਾਨੇ ਜਾਣ ਤੋਂ ਬਾਅਦ ਹਜ਼ਾਰਾਂ ਯਾਤਰੀਆਂ ਦੇ ਲਈ ਯੋਜਨਾਵਾਂ ਨੂੰ ਵਧਾਉਂਦੇ ਹੋਏ ਨੇੜੇ ਦੇ ਭਵਿੱਖ ਲਈ ਫਲਾਈਟ ਰੱਦ ਕਰਨ ਦੀ ਪ੍ਰਕਿਰਿਆ ਜਾਰੀ ਕਰੇਗੀ। ਦੇਸ਼ ਦੇ ਦੂਜੇ ਸਭ ਤੋਂ ਵੱਡੇ ਕੈਰੀਅਰ ਦਾ ਕਹਿਣਾ ਹੈ ਕਿ ਸੂਬੇ ਦੇ ਸਭ ਤੋਂ ਵੱਡੇ ਹਵਾਈ ਅੱਡੇ ਸਮੇਤ ਦੱਖਣੀ ਐਲਬਰਟਾ ਦੇ ਗੋਲਫ ਬਾਲ ਆਕਾਰ ਦੇ ਨੌਂ ਦਿਨਾਂ ਬਾਅਦ ਸੋਲਾਂ ਜਹਾਜ਼ ਜਾਂ ਇਸ ਦੇ ਫਲੀਟ ਦਾ ਦਸ ਫੀਸਦੀ ਜਿਹੜਾ ਉਹ ਕਮਿਸ਼ਨ ਤੋਂ ਬਾਹਰ ਰਹੇ। ਨੁਕਸਾਨ ਦਾ ਮੁਲਾਂਕਣ ਕਰਨ ਤੇ ਬਾਅਦ ਏਅਰਲਾਈਨ ਦਾ ਕਹਿਣਾ ਹੈ ਕਿ ਮੁਰੰਮਤ ਤੇ ਨਿਰੀਖਣ ਨੂੰ ਪੂਰਾ ਕਰਨ ਦੇ ਲਈ ਵਿਸ਼ੇਸ਼ ਉਪਕਰਨਾਂ ਦੇ ਉੱਤੇ ਸਮੱਗਰੀ ਦੀ ਸੋਰਸਿੰਗ ਜਿਹੜੀ ਹੈ ਉਹ ਕਈ ਹਫ਼ਤੇ ਲਈ ਲੱਗਣਗੇ। Westjet ਦਾ ਕਹਿਣਾ ਹੈ ਕਿ ਉਸਨੇ ਪੰਜ ਅਗਸਤ ਤੋਂ ਹੁਣ ਤੱਕ ਛੇ ਸੌ ਤੋਂ ਵੱਧ ਉਡਾਨਾਂ ਨੂੰ ਰੱਦ ਕਰ ਦਿੱਤਾ। ਔਸਤਨ ਪ੍ਰਤੀ ਦਿਨ ਪੰਜਾਹ ਯਾਤਰਾਵਾਂ ਹੁਣ ਬੰਦ ਕੀਤੀਆਂ ਗਈਆਂ ਨੇ ਤੇ ਵੀਹ ਹਜ਼ਾਰ ਤੋਂ ਵੱਧ ਗਾਹਕ ਪ੍ਰਭਾਵਿਤ ਹੋਏ ਨੇ। ਕੈਲਗਰੀ ਆਧਾਰਿਤ ਕੰਪਨੀ ਦਾ ਕਹਿਣਾ ਹੈ ਕਿ ਇਸ ਮਹੀਨੇ ਦੇ ਅੰਤ ਦੇ ਵਿੱਚ ਜਹਾਜ਼ ਸੇਵਾ ਦੇ ਵਿੱਚ ਵਾਪਸ ਆਉਣ ਕਾਰਨ ਘੱਟ ਉਡਾਨਾਂ ਨੂੰ ਰੱਦ ਕਰ ਦਿੱਤਾ ਜਾਏਗਾ।
ਪਰ ਇਹ ਤੂਫਾਨ ਦੇ ਪ੍ਰਭਾਵ ਨੂੰ ਲੈ ਕੇ ਯਾਤਰੀਆਂ ਦੀ ਨਿਰਾਸ਼ਾ ਨੂੰ ਦਿਖਾਉਂਦੇ ਨੇ। ਏਅਰਲਾਈਨ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਾਲਾਂ ਤੇ ਈਮੇਲਾਂ ਦੀ ਬਹੁਤ ਜ਼ਿਆਦਾ ਮਾਤਰਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇਹ ਯਾਤਰੀਆਂ ਨੂੰ ਮੁੜ ਬੁੱਕ ਕਰਨ ਜਾਂ ਰਿਫੰਡ ਦੀ ਚੋਣ ਕਰਨ ਦੇ ਵਿੱਚ ਮਦਦ ਕਰਨ ਲਈ ਕੰਮ ਕਰਦਾ ਹੈ। ਮਾਹਰਾਂ ਦਾ ਮੰਨਣਾ ਹੈ ਕਿ ਗੜੇਮਾਰੀ ਤੋਂ ਬਾਅਦ ਘੱਟ ਹੋਈ ਉਡਾਨ ਸਮਰੱਥਾ ਕਾਰਨ ਥੋੜ੍ਹੇ ਸਮੇਂ ਦੇ ਵਿੱਚ ਹਵਾਈ ਕਿਰਾਏ ਵਧਣ ਦੀ ਸੰਭਾਵਨਾ ਹੈ, ਜਿਸ ਦੇ ਨਾਲ ਕੈਲਗਰੀ ਹਵਾਈ ਅੱਡੇ ਦੇ ਘਰੇਲੂ ਟਰਮੀਨਲ ਤੇ ਫਲੇਅਰ ਏਅਰਲਾਈਨਸ ਦੇ ਕਾਰਗੋ ਜੈਟ ਦੇ ਚਾਰ ਜਹਾਜ਼ਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਮੈਨੀਟੋਬਾ ਸਰਕਾਰ ਇਸ ਸਕੂਲੀ ਸਾਲ ਤੋਂ ਸ਼ੁਰੂ ਹੋਣ ਵਾਲੇ ਕਲਾਸਰੂਮਾਂ ਦੇ ਵਿੱਚ ਸੈੱਲਫੋਨ ਦੀ ਵਰਤੋਂ ਦੇ ਉੱਤੇ ਪਾਬੰਦੀ ਲਗਾਉਣ ਦੇ ਲਈ ਦੂਜੇ ਸੂਬਿਆਂ ਦੇ ਕਾਨੂੰਨਾਂ ਨੂੰ ਅੱਗੇ ਵਧਾਏਗਾ। ਕਿੰਡਰਗਾਰਟਨ ਤੋਂ ਗ੍ਰੇਡ ਅੱਠ ਤੱਕ ਦੇ ਵਿਦਿਆਰਥੀਆਂ ਦੇ ਲਈ ਪਾਬੰਦੀ ਹੈ, ਜਦੋਂ ਕਿ ਹਾਈ ਸਕੂਲ ਦੇ ਵਿਦਿਆਰਥੀਆਂ ਨੂੰ ਕਲਾਸ ਦੇ ਸਮੇਂ ਦੌਰਾਨ ਆਪਣੇ ਡਿਵਾਈਸਾਂ ਦੀ ਵਰਤੋਂ ਕਰਨ ਤੇ ਪਾਬੰਦੀ ਹੋਵੇਗੀ, ਪਰ ਉਹ ਬ੍ਰੇਕ ਅਤੇ ਦੁਪਹਿਰ ਦੇ ਖਾਣੇ ਦੌਰਾਨ ਉਹਨਾਂ ਦੀ ਵਰਤੋਂ ਕਰਨ ਦੇ ਲਈ ਸੁਤੰਤਰ ਹੋਣਗੇ। ਪਾਬੰਦੀਆਂ ਨੂੰ ਧਿਆਨ ਭਟਕਣ ਨੂੰ ਘਟਾਉਣ ਤੇ ਵਿਦਿਆਰਥੀਆਂ ਨੂੰ ਕਲਾਸ ਦੇ ਵਿੱਚ ਫੋਕਸ ਕਰਨ ਦੇ ਵਿੱਚ ਮਦਦ ਕਰਨ ਲਈ ਤਿਆਰ ਕੀਤਾ ਗਿਆ ਹੈ। ਕੁਝ ਮੈਨੀਟੋਬਾ ਸਕੂਲ ਡਿਵੀਜ਼ਨਾਂ ਨੇ ਪਹਿਲਾਂ ਹੀ ਆਪਣੀ ਪਾਬੰਦੀ ਲਗਾਈ ਹੋਈ ਹੈ। ਸਸਕੈਚੁਅਨ ਨੇ ਪਿਛਲੇ ਹਫ਼ਤੇ ਤੇ ਅਲਬਰਟਾ, ਬੀਸੀ, ਕਿਊਬਿਕ, ਅੰਟੈਰੀਓ ਤੇ ਨੋਵਾ ਸਕੋਸ਼ੀਆ ਤੋਂ ਬਾਅਦ ਦੋ ਹਜ਼ਾਰ ਚੌਵੀ ਪੱਚੀ ਸਕੂਲੀ ਸਾਲ ਦੇ ਲਈ ਡਿਵਾਈਸਾਂ ਦੀ ਵਰਤੋਂ ਤੇ ਪਾਬੰਦੀ ਲਗਾਉਣ ਦੇ ਆਪਣੇ ਫੈਸਲੇ ਦਾ ਐਲਾਨ ਕੀਤਾ। ਕੈਨੇਡਾ ਭਰ ਦੇ ਵਿੱਚ ਪਿਛਲੇ ਸਮੇਂ ਦੌਰਾਨ ਕਲਾਸਰੂਮਸ ਦੇ ਵਿੱਚ ਮੋਬਾਈਲ ਫੋਨ ਦੀ ਵਰਤੋਂ ਨੂੰ ਲੈ ਕੇ ਕਾਫੀ ਡਿਬੇਟ ਚੱਲ ਰਹੀ ਹੈ, ਜਿੱਥੇ ਬਹੁਤ ਸਾਰੇ ਸਕੂਲ ਬੋਰਡਸ ਦੇ ਵੱਲੋਂ ਕਲਾਸਰੂਮਸ ਦੇ ਵਿੱਚ ਸੈੱਲ ਫੋਨ ਦੀ ਵਰਤੋਂ ਸੀਮਿਤ ਕਰਨ ਸੰਬੰਧੀ ਆਵਾਜ਼ ਚੁੱਕੀ ਗਈ ਅਤੇ ਕਿਹਾ ਗਿਆ ਕਿ ਇਸ ਦੇ ਨਾਲ ਬੱਚਿਆਂ ਦਾ ਜਿਹੜਾ ਧਿਆਨ ਹੈ ਉਹ ਪੜ੍ਹਾਈ ਤੋਂ ਭੰਗ ਹੁੰਦਾ ਹੈ ਤੇ ਅਧਿਆਪਕ ਵੱਲੋਂ ਜੋ ਪੜ੍ਹਾਇਆ ਜਾ ਰਿਹਾ ਹੈ ਉਸ ਵੱਲੋਂ ਬੱਚਿਆਂ ਤੇ ਜ਼ਿਆਦਾ ਧਿਆਨ ਫੋਕਸ ਨਹੀਂ ਕੀਤਾ ਜਾਂਦਾ। ਸਕੂਲ ਦੇ ਵਿੱਚ ਪੜ੍ਹਨ ਵਾਲੇ ਬਾਕੀ ਸਟੂਡੈਂਟਸ ਦੇ ਨਾਲ ਜੋ ਸੋਸ਼ਲ ਇੰਟਰੈਕਟ ਜ਼ਰੂਰੀ ਹੈ, ਉਸ ਤੇ ਵੀ ਇਸ ਦੇ ਨਾਲ ਅਸਰ ਪੈਂਦਾ ਹੈ, ਕਿਉਂਕਿ ਬੱਚੇ ਆਪਣੇ ਸੈੱਲ ਫੋਨ ਦੇ ਵਿੱਚ ਜ਼ਿਆਦਾ ਸਮਾਂ ਬਤੀਤ ਕਰਦੇ ਨੇ। ਇਸ ਦੇ ਬਾਅਦ ਇੱਕ ਇੱਕ ਕਰਕੇ ਕੈਨੇਡਾ ਦੀਆਂ ਲਗਭਗ ਸਾਰੀਆਂ ਪ੍ਰੋਵਿੰਸਾਂ ਦੇ ਵੱਲੋਂ ਮੋਬਾਈਲ ਫੋਨ ਤੇ ਪਾਬੰਦੀ ਲਗਾਉਣ ਦੇ ਲਈ ਕਦਮ ਅੱਗੇ ਵਧਾਏ ਗਏ ਅਤੇ ਇਹ ਪਾਬੰਦੀਆਂ ਲਾਗੂ ਹੋਣਗੀਆਂ। ਬੇਸ਼ੱਕ ਪਹਿਲਾਂ ਵੀ ਬਹੁਤ ਸਾਰੀਆਂ ਸਕੂਲ ਡਿਸਟ੍ਰਿਕਟਸ ਦੇ ਵੱਲੋਂ ਅਧਿਕਾਰੀਆਂ ਨੂੰ ਇਹ ਅਧਿਕਾਰ ਦਿੱਤੇ ਗਏ ਸਨ ਕਿ ਉਹ ਬੱਚਿਆਂ ਨੂੰ ਸੈੱਲ ਫੋਨ ਦੀ ਵਰਤੋਂ ਦਾ ਅਧਿਕਾਰ ਦੇਣਾ ਚਾਹੁੰਦੇ ਨੇ ਜਾਂ ਨਹੀਂ। ਜ਼ਿਆਦਾਤਰ ਮਾਪਿਆਂ ਦੇ ਵੱਲੋਂ ਵੀ ਇਸ ਦੇ ਨਾਲ ਸਹਿਮਤੀ ਪ੍ਰਗਟਾਈ ਗਈ ਹੈ, ਪਰ ਕੁਝ ਨੇ ਇਹ ਸਵਾਲ ਜ਼ਰੂਰ ਚੁੱਕੇ ਸਨ ਕਿ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਜਾਣ ਸਮੇਂ ਸੈੱਲ ਫੋਨ ਸਹਾਈ ਸਿੱਧ ਹੁੰਦੇ ਨੇ, ਕਿਉਂਕਿ ਬੱਚੇ ਦੇ ਨਾਲ ਰਾਬਤਾ ਬਣਾ ਕੇ ਉਸਦੀ ਜਿਹੜੀ ਲੋਕੇਸ਼ਨ ਹੈ ਉਸ ਦਾ ਪਤਾ ਲੱਗ ਜਾਂਦਾ ਹੈ। ਪਰ ਇਸ ਸੰਬੰਧੀ ਸਪਸ਼ਟ ਕੀਤਾ ਗਿਆ ਹੈ ਕਿ ਪੂਰਨ ਪਾਬੰਦੀ ਨਹੀਂ ਹੈ, ਸਿਰਫ ਕਲਾਸਰੂਮਸ ਦੇ ਵਿੱਚ ਹੀ ਇਸ ਨੂੰ ਪਾਬੰਦੀ ਕੀਤਾ ਜਾਏਗਾ। ਕੈਨੇਡਾ ਤੋਂ ਇਲਾਵਾ ਅਮਰੀਕਾ ਦੀ ਗੱਲ ਕਰੀਏ ਤਾਂ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਵੱਲੋਂ ਸਕੂਲ ਬੋਰਡਸ ਨੂੰ ਚਿੱਠੀ ਲਿਖ ਕੇ ਕਲਾਸਰੂਮ ਦੇ ਵਿੱਚ ਮੋਬਾਈਲ ਫੋਨ ਦੀ ਵਰਤੋਂ ਸੀਮਿਤ ਕਰਨ ਦੇ ਲਈ ਆਖਿਆ ਗਿਆ ਹੈ, ਜਿਸ ਦੇ ਵਿੱਚ ਉਹਨਾਂ ਇਸ ਦੇ ਬਾਰੇ ਜਿਹੜੇ ਬੁਰੇ ਪ੍ਰਭਾਵਾਂ ਦਾ ਜ਼ਿਕਰ ਵੀ ਕੀਤਾ ਤੇ ਕੁਝ ਰਿਸਰਚ ਰਿਪੋਰਟਾਂ ਵੀ ਸਾਂਝੀਆਂ ਕੀਤੀਆਂ ਨੇ। ਇਸ ਤੋਂ ਇਲਾਵਾ ਵਰਜੀਨੀਆ ਸਟੇਟ ਦੇ ਵੱਲੋਂ ਵੀ ਇਸ ਸੰਬੰਧੀ ਕਦਮ ਚੁੱਕੇ ਗਏ ਨੇ, ਕਿਉਂਕਿ ਅਮਰੀਕਾ ਦੇ ਸਰਜਨ ਜਨਰਲ ਨੇ ਇਹ ਆਖਿਆ ਸੀ ਕਿ ਕਾਨੂੰਨ ਬਣਨਾ ਚਾਹੀਦਾ ਹੈ ਕਿ ਸੋਸ਼ਲ ਮੀਡੀਆ ਦੀ ਵਰਤੋਂ ਸਮੇਂ ਤੰਬਾਕੂ ਪ੍ਰੋਡਕਟ ਦੀ ਤਰ੍ਹਾਂ ਚੇਤਾਵਨੀ ਜਿਹੜੀ ਹੈ ਉਹ ਲਿਖੀ ਜ਼ਰੂਰ ਹੋਵੇ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇਹ ਖਬਰ ਕੈਲਗਰੀ ਸ਼ਹਿਰ ਦੀ ਆ। ਉੱਥੇ ਤਿੰਨ ਚਾਈਲਡ ਕੇਅਰ ਫੈਸਿਲਿਟੀਆਂ ਜਿਹੜੀਆਂ ਆ, ਡੇ ਕੇਅਰ, ਉਹ ਅ, ਸਰਕਾਰ ਵੱਲੋਂ ਬੰਦ ਕਰ ਦਿੱਤੇ ਗਏ ਨੇ ਅ, ਔਰ ਜਿਹੜੇ ਹੁਣ ਓਨਰ ਨੇ ਉਹਨਾਂ ਫੈਸਿਲਿਟੀਆਂ ਦੇ, ਉਹ ਸਰਕਾਰ ਦੇ ਉਲਟ ਉਹਨਾਂ ਨੇ ਕਹਿਣਾ ਸ਼ੁਰੂ ਕੀਤਾ ਕਿ ਭਾਈ ਸਾਡੇ ਨਾਲ ਵਿਤਕਰਾ ਕੀਤਾ ਗਿਆ ਆ। ਪਰ ਸਰਕਾਰ ਦਾ ਕਹਿਣਾ ਕਿ ਇਹ ਤਿੰਨੇ ਫੈਸਿਲਿਟੀਆਂ ਜਿਹੜੀਆਂ ਇਸ ਕਰਕੇ ਬੰਦ ਕੀਤੀਆਂ ਗਈਆਂ ਕਿ ਇਹਨਾਂ ਦੇ ਪਹਿਲਾਂ ਵੀ ਇਨਫਰੈਕਸ਼ਨਸ ਹੋ ਚੁੱਕੀਆਂ ਸੀ ਔਰ ਇਹਨਾਂ ਨੂੰ ਕਿਹਾ ਗਿਆ ਸੀ ਵੀ ਤੁਸੀਂ ਆਪਣਾ ਸੁਧਾਰ ਕਰੋ, ਪਰ ਉਹ ਕਹਿੰਦੇ ਵੀ ਨਹੀਂ ਹੋਇਆ, ਜਿਹਦਾ ਕਰਕੇ ਸਾਨੂੰ ਇਹ ਬੰਦ ਕਰਨੇ ਪੈ ਰਹੇ ਨੇ। ਕਿਹੜੀਆਂ ਗੱਲਾਂ ਸੀਗੀਆਂ ਜਿਹੜੀਆਂ ਅ, ਉਹਨਾਂ ਤੇ ਉਹਨਾਂ ਨੇ ਖਿਆਲ ਨਹੀਂ ਕੀਤਾ? ਉਹ ਕਹਿੰਦੇ ਵੀ ਇੱਕ ਤਾਂ ਰੈਕੋਰਡ ਜਿਹੜੇ ਸੀਗੇ ਉਹ ਅਪ ਟੂ ਡੇਟ ਨਹੀਂ ਸੀ ਹੈ, ਦੂਸਰਾ ਸੀਗਾ ਐਡੀਕੁਏਟ ਸੁਪਰਵਿਜ਼ਨ ਬੱਚਿਆਂ ਦੀ ਨਹੀਂ ਸੀ ਤੇ minimum staff to child ratio ਜਿਹੜੀ ਸੀ ਉਹ ਮੇਨਟੇਨ ਕਰਨੀ ਸੀਗੀ, ਉਹ ਨਹੀਂ ਸੀ ਹੋ ਰਹੀ, ਤੇ ਨਾਲ ਦੀ ਨਾਲ ਪੇਰੈਂਟਸ ਨੂੰ ਨੋਟੀਫਾਈ ਕਰਨਾ ਸੀਗਾ ਇਨ ਕੇਸ ਆਫ ਐਕਸੀਡੈਂਟ, ਜੇ ਕਿਸੇ ਬੱਚੇ ਦਾ ਉੱਥੇ ਹੋ ਜਾਂਦਾ ਹੈ ਇਨ ਐਮਰਜੈਂਸੀ। ਸੋ ਇਹਨਾਂ ਗੱਲਾਂ ਨੂੰ ਲੈ ਕੇ ਜੀ ਸਰਕਾਰ ਕਹਿੰਦੀ ਵੀ ਅਸੀਂ ਇਹ ਜਿਹੜੇ ਤਿੰਨ ਹੈਗੇ ਆ, ਕਿਉਂਕਿ ਸਾਡੇ ਲਈ ਬੱਚਿਆਂ ਦੀ ਜਿਹੜੀ ਸਿਹਤ ਆ ਉਹ ਅਹਿਮ ਆ, ਇਸ ਕਰਕੇ ਅਸੀਂ ਇਹ ਫੈਸਿਲਿਟੀਆਂ ਬੰਦ ਕਰ ਦਿੱਤੀਆਂ। ਪਰ ਜਿਹੜੇ ਇਹਨਾਂ ਫੈਸਿਲਿਟੀਆਂ ਦੇ ਮਾਲਕ ਨੇ, ਓਨਰ ਰਾਜ ਸੈਣੀ, ਉਹ ਇਸ ਗੱਲ ਤੇ ਕਹਿੰਦੇ ਆ ਜੀ ਵੀ ਦੇਖੋ, ਔਰ ਉਹਨਾਂ ਨੇ ਇਹ ਗੱਲ ਕੈਨੇਡੀਅਨ ਪ੍ਰੈਸ ਨਾਲ ਅਹ, ਕਿਹਾ ਵੀ ਜਿਹੜੇ ਰੈਕੋਰਡ ਕੀਪਿੰਗ ਵਾਲੀ ਗੱਲਬਾਤ ਸੀ ਉਹ it was on board, ਅਤੇ ਉਹ ਕਹਿੰਦੇ ਵੀ ਅਸੀਂ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕਰਨ ਨੂੰ ਉਹਨਾਂ ਨੂੰ ਹਮੇਸ਼ਾ ਤਿਆਰ ਰਹਿੰਦੇ ਆ। ਔਰ ਦੂਸਰਾ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸਾਡੇ ਨਾਲ ਜਿਹੜੀ ਇਹ ਗੱਲਬਾਤ ਕੀਤੀ ਜਾ ਰਹੀ ਨਾ, ਉਹਦਾ ਕਾਰਨ ਇਹ ਬਣਦਾ ਵੀ ਇੱਕ ਤਾਂ ਅਹ, ਜਿਹੜੇ ਸਾਡੇ ਇੱਥੇ ਸਾਰੇ ਬੰਦੇ ਕੰਮ ਕਾਰ ਕਰਦੇ ਆ ਉਹ ਰੰਗਦਾਰ ਨੇ, ਉਹਨਾਂ ਨੂੰ ਇਹ ਲੱਗਦਾ ਵੀ ਸਾਡੀ ਬੈਕਗ੍ਰਾਉਂਡ ਕਰਕੇ ਸਾਡੇ ਨਾਲ ਇਹ ਵਿਤਕਰਾ ਕੀਤਾ ਜਾ ਰਿਹਾ। ਉਹਨਾਂ ਨੇ ਇੱਕ ਦੋ ਗੱਲਾਂ ਹੋਰ ਆਖੀਆਂ ਵੀ ਜਿਹੜਾ ਕੋਈ ਸਰਕਾਰੀ ਬੰਦਾ ਇੱਥੇ ਆਇਆ, ਉਹਨੇ ਆ ਕੇ ਸਾਨੂੰ ਇਹ ਗੱਲ ਕਹੀ ਵੀ ਲਓ ਜੀ, ਤੁਹਾਡੇ ਕਲਚਰ ਦੇ ਵਿੱਚ ਕਈ ਵਾਰੀ ਜਿਹੜੇ ਅ, ਵਿਅਕਤੀ ਹੈਗੇ ਉਹ ਬੱਚੇ ਦੇ ਚਪੇੜ ਵੀ ਮਾਰ ਦਿੰਦੇ ਆ। ਉਹ ਕਹਿੰਦਾ ਮੈਨੂੰ ਸੁਣ ਕੇ ਇਸ ਗੱਲ ਦੀ ਬੜੀ ਹੈਰਾਨੀ ਹੋਈ ਵੀ ਇਹ ਗੱਲ ਇਹ ਕਿੱਦਾਂ ਅੱਜ ਦੇ ਜ਼ਮਾਨੇ ਵਿੱਚ ਇਹ ਗੱਲ ਸਾਨੂੰ ਇੱਥੇ ਕਿੱਦਾਂ ਕਹਿ ਸਕਦੇ ਆ। ਇਸੇ ਤਰ੍ਹਾਂ ਹੀ ਅ, ਸਾਚੀ ਸੈਣੀ ਜਿਹੜੀ ਆ, ਉਹਨੇ ਵੀ ਇਹੀ ਗੱਲ ਦੁਹਰਾਈ। ਉਹ ਕਹਿੰਦੀ ਵੀ ਸਾਨੂੰ ਇਦਾਂ ਲੱਗਦਾ ਜਿਹੜੀ ਸਾਡੇ ਤੇ ਇਨਵੈਸਟੀਗੇਸ਼ਨ ਹੋ ਰਹੀ ਹੈ, ਇਹ ਟਾਰਗੇਟਡ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ। ਅਹ ਉਹ ਕਹਿੰਦੀ ਜਿੱਦਾਂ ਨਾ ਕਿਸੇ ਪਲੇ ਗਰਾਊਂਡ ਦੇ ਵਿੱਚ ਕੋਈ ਛੋਟਾ ਰੋੜਾ ਪਿਆ ਹੋਵੇ ਤੇ ਇਹ ਕਹਿ ਦਿੱਤਾ ਜਾਵੇ ਵੀ ਬੱਚਾ ਇਹਦੇ ਨਾਲ ਚੋਕ ਹੋ ਜਾਂਦਾ। ਕਹਿੰਦੀ ਸਰਕਾਰ ਮਤਲਬ ਕੋਈ ਨਾ ਕੋਈ ਬਹਾਨਾ ਲੱਭ ਰਹੀ ਸੀਗੀ ਅਹ ਸਾਡੇ ਤੇ ਇਹ ਐਕਸ਼ਨ ਲੈਣ ਲਈ।
ਪਰ ਸਰਕਾਰ ਇਸ ਗੱਲ ਤੇ ਬਜ਼ਿੱਦ ਹੈ ਜੀ। ਪਰ ਉਹਨਾਂ ਨੇ ਉਹਨਾਂ ਦਾ ਜਦੋਂ ਪ੍ਰੈਸ ਨੇ ਉਹਨਾਂ ਨੂੰ ਪੁੱਛਣ ਦੀ ਗੱਲਬਾਤ ਕੀਤੀ, ਕਿਸੇ ਨੇ ਉਸ ਗੱਲ ਤੇ ਜਵਾਬ ਨਹੀਂ ਦਿੱਤਾ। ਤੇ ਪਰ ਮੇਨ ਗੱਲ ਉਹ ਕਹਿੰਦੇ, ਸਰਕਾਰ ਕਹਿੰਦੀ ਹੈ ਭਈ ਕੰਪਲਾਇੰਸ ਜਿਹੜੀ ਆ ਉਹ ਬਹੁਤ ਜ਼ਰੂਰੀ ਆ, ਸਾਡਾ ਨਿਸ਼ਾਨਾ ਕੰਪਲਾਇੰਸ ਆ ਔਰ ਬੱਚਿਆਂ ਦੀ ਸੇਫਟੀ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।